ਸੋ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਬੁੱਧਵਾਰ। ਅਸੀਂ ਜਿਹੜਾ ਸਾਡਾ ਰੈਗੂਲਰ ਦੀਵਾਨ ਨੇ ਨਾ, ਉਹਦੇ ਵਿੱਚ ਅਸੀਂ ਇੱਕ ਸਿਮਰਨ ਜਿਹੜਾ ਅੱਧੇ ਘੰਟੇ ਵਾਸਤੇ ਵਾਹਿਗੁਰੂ ਦਾ ਸਿਮਰਨ ਉਹ ਕਰਿਆ ਕਰਾਂਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪਲੀਜ਼ ਬੁੱਧਵਾਰ ਇੱਥੇ ਆਓ ਤੇ ਆਪਣਾ ਮਨ ਅਸੀਂ ਸਿਮਰਨ ਦੇ ਨਾਲ ਜੋੜੀਏ ਤੇ ਗੁਰੂ ਦੇ ਨਾਲ ਜੁੜੀਏ। ਸੋ ਇਹਦੇ ਵਾਸਤੇ ਸਾਡਾ ਇੱਕ ਯੰਗ ਬੱਚਾ ਹੈ ਅਮਿਤੋਜ ਸਿੰਘ, 5 ਕੁ ਮਿੰਟ ਵਾਸਤੇ ਸਿਰਫ ਉਹਨਾਂ ਨੇ ਆਪ ਜੀ ਨਾਲ ਇਸ ਪ੍ਰੋਗਰਾਮ ਬਾਰੇ ਦੱਸਣਾ ਹੈ ਔਰ ਇਹ ਪ੍ਰੋਗਰਾਮ ਅਸੀਂ ਆਪ ਸੰਗਤ ਵਾਸਤੇ ਸ਼ੁਰੂ ਕਰ ਰਹੇ ਹਾਂ ਤਾਂ ਕਿ ਅਸੀਂ ਗੁਰੂ ਘਰ ਆਉਣ ਦਾ ਮਤਲਬ ਸਮਝ ਸਕੀਏ ਔਰ ਕਿੱਦਾਂ ਅਸੀਂ ਆਪਣਾ ਇਹ ਮਨੁੱਖਾ ਜੀਵਨ ਹੈ ਇਹਨੂੰ ਅਸੀਂ ਸਫਲ ਕਰਨਾ ਹੈ। ਉਹ ਸਿਮਰਨ ਤੋਂ ਬਿਨਾਂ ਨਹੀਂ ਹੋ ਸਕਦਾ। ਕੁਛ ਹੀ ਕਰ ਲਈਏ, ਜਿੰਨੀ ਦੇਰ ਅਸੀਂ ਸਿਮਰਨ ਨਹੀਂ ਨਾ ਕਰਾਂਗੇ ਕੁਛ ਵੀ ਨਹੀਂ ਬਣ ਸਕਦਾ। ਸੋ ਆਓ ਬੱਚੇ ਨੂੰ, ਅਮਿਤੋਜ ਸਿੰਘ ਸਾਡਾ ਯੰਗ ਬੱਚਾ ਹੈ। ਦੇਖੋ ਯੰਗ ਬੱਚੇ ਅੰਮ੍ਰਿਤ ਛਕ ਕੇ ਤੇ ਇੱਦਾਂ ਦੇ ਸਿਮਰਨ ਦੇ ਪ੍ਰੋਗਰਾਮ ਜਿਹੜੇ ਨੇ ਉਹਨਾਂ ਵਾਸਤੇ ਕਮੇਟੀ ਨੂੰ ਵੀ ਆਪਣੇ ਪ੍ਰਬੰਧਕਾਂ ਨੂੰ ਵੀ ਉਤਸ਼ਾਹਿਤ ਕਰਦੇ ਨੇ। ਸੋ ਪਲੀਜ਼ ਆਓ ਸੁਣੋ 5 ਮਿੰਟ ਵਾਸਤੇ ਇਹਨਾਂ ਦੇ ਬੱਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਵਡਭਾਗੀ ਹਾਂ ਜੋ ਅੱਜ ਦਾ ਸਮਾਂ ਸਾਨੂੰ ਸਤਿਗੁਰ ਆਪਣੀ ਸ਼ਰਨ ਵਿੱਚ ਇੱਥੇ ਲੈ ਕੇ ਆਏ, ਜਿੱਥੇ ਆਪਾਂ ਆਪਣੇ ਮਨ ਦੀ ਵਿਚਾਰ ਕਰ ਰਹੇ, ਆਪਣੇ ਸਵਾਸਾਂ ਨੂੰ ਲੇਖੇ ਲਾ ਰਹੇ ਹਾਂ। ਗੁਰਮੁਖ ਪਿਆਰਿਓ, ਸਾਨੂੰ ਗੁਰਬਾਣੀ ਵਿੱਚ ਫਰਮਾਨ ਕੀਤਾ ਗਿਆ, ਸਾਨੂੰ ਸਮਝਾ ਰਹੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਅਸੀਂ ਪੜ੍ਹ ਤਾਂ ਰੋਜ਼ ਰਹੇ ਹਾਂ, ਰੋਜ਼-ਰੋਜ਼ ਸਿਰਫ ਤੇ ਸਿਰਫ ਅਸੀਂ ਪੜ੍ਹਨ ਤੱਕ ਸੀਮਤ ਹਾਂ। ਪੜ੍ਹ ਕੇ ਉਹਦੇ 'ਤੇ ਅਸੀਂ ਪ੍ਰੈਕਟੀਕਲ ਨਹੀਂ ਕਰ ਰਹੇ। ਸਾਨੂੰ ਬਾਰ-ਬਾਰ ਬਾਰ-ਬਾਰ ਇੱਕੋ ਗੱਲ ਆਪਾਂ ਪੜ੍ਹ ਪੜ੍ਹ ਕੇ ਉਹ 'ਤੇ ਪ੍ਰੈਕਟੀਕਲ ਨਾ ਕਰਨ ਕਰਕੇ ਅਸੀਂ ਇਹ ਜੋ ਜੀਵਨ ਦੀ ਬਾਜੀ ਹੈ, ਜੋ ਸਾਨੂੰ 84 ਲੱਖ ਜੂਨਾਂ ਤੋਂ ਉੱਤਮ ਮਾਨਸ ਜਾਮਾ ਬਖਸ਼ਿਆ, ਜਿਹਦੇ ਪਰਥਾਈ ਸਾਨੂੰ ਸਮਝਾ ਰਹੇ ਨੇ, ਲੱਖ 84 ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਤੇ ਨਾਲ ਹੀ ਸਾਨੂੰ ਇਹ ਵੀ ਸਮਝਾ ਦਿੱਤਾ, ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਏਦਾ। ਹੁਣ ਆਪਾਂ ਕੋਸ਼ਿਸ਼ ਕਰਨੀ ਕਿ ਜੋ ਸਾਨੂੰ ਇਹ ਸਮਾਂ ਮਿਲਿਆ, ਅਸੀਂ ਇਹਦੇ ਵਿੱਚ ਲਾਹਾ ਖੱਟਦੇ ਹੋਏ ਆਪਣੇ ਜੀਵਨ ਦੀ ਬਾਜੀ ਜਿੱਤ ਕੇ ਜਾਈਏ, ਸਿਮਰਨ ਕਰਕੇ ਜਾਈਏ। ਸਿਮਰਨ ਕਰਨ ਦੇ ਨਾਲ ਜੋ ਸਾਡੇ ਮਨ ਦੇ ਵਿਚਾਰ ਹਨ, ਜੋ ਸਾਨੂੰ ਸਮਝਾਉਂਦੇ ਹਨ, ਵਿਚਾਰ ਮਾਰੇ ਤਰੇ ਤਾਰੇ, ਉਲਟ ਜੋਨ ਨਾ ਆਵੇ। ਵਿਚਾਰਾਂ ਨੂੰ ਖਤਮ ਕਰਾਂਗੇ, ਆਪ ਤਾਂ ਤਰਾਂਗੇ ਹੀ, ਆਪਣੇ ਨਾਲ ਕਿੰਨੇ ਹੋਰਾਂ ਨੂੰ ਵੀ ਤਾਰ ਕੇ ਜਾਵਾਂਗੇ। ਤੇ ਮਹਾਰਾਜ ਸਮਝਾ ਰਹੇ ਫਿਰ ਜੂਨਾਂ 'ਚ ਨਹੀਂ ਆਵਾਂਗੇ।
ਤੇ ਜਿਹੜਾ ਅਸੀਂ ਰਹਿਰਾਸ ਸਾਹਿਬ 'ਚ ਵੀ ਰੋਜ਼-ਰੋਜ਼ ਪੜ੍ਹ ਰਹੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਾਰ-ਬਾਰ ਹੁਕਮ ਕਰ ਰਹੇ। ਸੁਖਮਨੀ ਸਾਹਿਬ ਦੀ ਬਾਣੀ ਸ਼ੁਰੂ ਕਰਦੇ ਹਾਂ, ਸਾਨੂੰ ਕਿੱਥੋਂ ਸਮਝਾਉਂਦੇ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਜੇ ਅਸੀਂ ਇਹ ਕਲੇਸ਼ ਨੂੰ ਮੁਕਾਉਣਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਸੁਖੀ ਹੋਈਏ, ਤੇ ਸਾਨੂੰ ਦੱਸਦੇ ਕਿ ਕੀ ਕਰਨਾ ਪਏਗਾ ਸਾਨੂੰ? ਸਿਮਰਨ। ਤੇ ਇਹ ਜੋ ਸਤਿਗੁਰ ਸਾਨੂੰ ਬਹੁਤ ਹੀ ਨਜ਼ਦੀਕ ਸਾਨੂੰ ਇਹ ਸਵਾਸਾਂ ਦੀ ਗਰਾਹੀ ਦੇ ਰਿਹਾ, ਜਿਹਨੂੰ ਸਮਝਾਉਂਦੇ ਆਪੇ ਕਰਤਾ ਕਰ ਕਰ ਦੇਖੈ ਦਿੰਦਾ ਸਾਸ ਗਰਾਹ ਹੈ। ਇਹ ਸਵਾਸਾਂ ਦੀ ਸਾਨੂੰ ਗਰਾਹੀ ਦੇ ਰਿਹਾ, ਅਸੀਂ ਇਹਨਾਂ ਗਰਾਹੀਆਂ ਦੇ ਉੱਤੇ ਮੋਹਰ ਲਾ ਕੇ ਉਹ ਸਤਿਗੁਰ ਨੂੰ ਸਵਾਸ ਵਾਪਸ ਕਰੀ ਆਉਣੇ। ਸਵਾਸ ਅੰਦਰ ਜਾਂਦਾ ਅਸੀਂ ਮੋਹਰ ਲਾਉਣੀ ਵਾਹ, ਬਾਹਰ ਆਉਂਦਾ ਅਸੀਂ ਮੋਹਰ ਲਾਉਣੀ ਗੁਰੂ। ਇਹ ਜਦੋਂ ਅਸੀਂ ਸਵਾਸ ਗਰਾਸ ਸਿਮਰਨ ਕਰਾਂਗੇ, ਜਿਹਨੂੰ ਮਹਾਰਾਜ ਵੀ ਕਹਿੰਦੇ ਜੋ ਸਵਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਸੋ ਸਾਨੂੰ ਬਾਰ-ਬਾਰ ਹੁਕਮ ਕਰ ਰਹੇ ਆ ਕਿ ਇਹ ਸਵਾਸ ਗਰਾਸ ਸਿਮਰਨ ਕਰਦੇ ਆ, ਇਹ ਵਿਧੀ ਨਾਲ ਸਿਮਰਨ ਕਰਦੇ ਆ, ਅਸੀਂ ਵਿਚਾਰਾਂ ਤੋਂ ਰਹਿਤ ਹੋਣਾ। ਸਾਡੇ ਜੋ ਅੰਦਰ ਅੰਮ੍ਰਿਤ ਦੀ ਦਾਤ, ਅੰਮ੍ਰਿਤ ਦਾ ਕੁੰਟ ਭਰ ਕੇ ਰੱਖਿਆ, ਜਿਹਨੂੰ ਸਮਝਾਉਂਦੇ ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਜਦੋਂ ਅਸੀਂ ਇਹ ਸ਼ਬਦ ਦਾ ਅਭਿਆਸ ਕਰਾਂਗੇ ਬਾਰ-ਬਾਰ ਵਾਹਿਗੁਰੂ ਵਾਹਿਗੁਰੂ, ਇਹ ਸ਼ਬਦ ਦਾ ਅਭਿਆਸ ਕਰਾਂਗੇ, ਸਾਨੂੰ ਜੋ ਅਸੀਂ ਬਾਹਰ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਦੇ, ਸਾਨੂੰ ਉਹ ਅੰਦਰ ਵੀ ਅੰਮ੍ਰਿਤ ਛਕਾਉਂਦੇ। ਸੋ ਗੁਰਮੁਖ ਪਿਆਰਿਓ, ਆਪਾਂ ਸਾਰੇ ਪ੍ਰੈਕਟੀਕਲ ਕਰੀਏ ਜੋ ਸਾਨੂੰ ਗੁਰਮੁਖਾਂ ਨੇ ਇੱਥੇ ਸਮਾਂ ਬਖਸ਼ਿਆ ਬੁੱਧਵਾਰ ਨੂੰ ਅੱਧੇ ਘੰਟੇ ਦਾ। ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਪਰਿਵਾਰ ਦੇ ਨਾਲ ਲਾਹਾ ਲਈਏ। ਜੋ ਆਪਾਂ ਇੱਥੇ ਅਭਿਆਸ ਕਰਨਾ, ਘਰ ਜਾ ਕੇ ਆਪ ਬਾਕੀ ਪਰਿਵਾਰ ਨੂੰ ਵੀ ਅਭਿਆਸ ਕਰਾਈਏ, ਤਾਂ ਜੋ ਗੁਰਬਾਣੀ ਗੁਰੂ ਜੋ ਸਾਨੂੰ ਸਮਝਾ ਰਹੇ ਆ ਉਹਦੇ ਤੇ ਪ੍ਰੈਕਟੀਕਲ ਕਰਦੇ ਆ ਆਪਣਾ ਜੀਵਨ ਦਾ ਲਾਹਾ ਲੈ ਕੇ। ਗੁਰਮੁਖ ਪਿਆਰਿਓ, ਆਪਾਂ ਸਾਰੇ ਜੀਵਨ ਦਾ ਲਾਹਾ ਲਈਏ, ਆਪ ਵੀ ਲਈਏ, ਆਪ ਵੀ ਸੁਖੀ ਹੋਈਏ ਤੇ ਆਪਣੇ ਪਰਿਵਾਰ ਨੂੰ ਵੀ ਸੁਖੀ ਕਰੀਏ। ਸੋ ਗੁਰਮੁਖ ਪਿਆਰਿਓ, ਇੰਨੀ ਹੀ ਵਿਚਾਰ ਕਰਦੇ ਹਾਂ, ਜੇ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ ਸੰਗਤ ਤੇ ਗੁਰੂ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।